ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਪਾਵਨ ਜਸ ਮਾਧੋ ਤੋਰਾ, ਤੁਮ ਦਾਰੁਨ ਅਗਮੋਚਨ ਮੋਰਾ। ਟੇਕ। ਸਤਸੰਗਤ ਜੀ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਹੈ, ਉਹ ਸਾਨੂੰ ਸੱਚ ਦਾ ਮਾਰਗ ਦਿਖਾਉਂਦੀ ਹੈ। ਸਾਡੇ ਜੋ ਮਨ ਦੇ ਵਹਿਮ ਭਰਮ ਅਡੰਬਰ ਪਖੰਡ ਦੂਰ ਕਰਦੀ ਹੈ। ਜਿਵੇਂ ਅੱਜ ਜੋ ਪਹਿਲੀ ਹੀ ਪੰਕਤੀ ਹੈ ਸਾਧ ਸੰਗਤ ਜੀ, ਬੜਾ ਹੀ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੀ ਹੈ। ਸਾਧ ਸੰਗਤ ਜੀ, ਇੱਕ ਸੱਚਾਈ ਹੈ ਕਿ ਭਾਈ ਦੇਖਣ ਨੂੰ ਨਾ ਜਦੋਂ ਆਪਾਂ ਅੰਮ੍ਰਿਤ ਬਾਣੀ ਪੜ੍ਹਦੇ ਹਾਂ, ਜੋ ਸ਼ਬਦ ਨੇ ਬੜੇ ਸਧਾਰਨ ਲੱਗਦੇ ਨੇ, ਪਰ ਜਿਵੇਂ ਜਿਵੇਂ ਅਸੀਂ ਸਾਧ ਸੰਗਤ ਜੀ ਗਹਿਰਾਈ ਦੇ ਵਿੱਚ ਜਾਵਾਂਗੇ, ਉਵੇਂ ਉਵੇਂ ਬੜੇ ਉਹਨਾਂ ਦੇ ਗਹਿਰੇ ਜੋ ਭਾਵ ਅਰਥ ਨਿਕਲਦੇ ਨੇ। ਸਾਧ ਸੰਗਤ ਜੀ, ਇੱਕ ਇੱਕ ਦੋ ਦੋ ਪੰਕਤੀਆਂ ਨੂੰ ਜੇ ਬਿਆਨ ਕਰਨਾ ਹੋਵੇ, ਐਕਸਪਲੇਨ ਕਰਨਾ ਹੋਵੇ, ਵਿਆਖਿਆ ਕਰਨੀ ਹੋਵੇ, ਭਾਵ ਅਰਥ ਦੱਸਣਾ ਹੋਵੇ, ਸਾਧ ਸੰਗਤ ਜੀ ਕਈ ਕਈ ਘੰਟੇ ਲੱਗ ਜਾਂਦੇ ਨੇ। ਪਾਵਨ ਜਸ ਮਾਧੋ ਤੋਰਾ, ਤੁਮ ਦਾਰੁਨ ਅਗਮੋਚਨ ਮੋਰਾ। ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਦਾ ਜੋ ਨਾਮ ਹੈ, ਉਹ ਬੜਾ ਪਾਵਨ ਪਵਿੱਤਰ ਹੈ। ਅਗਮੋਚਨ ਮੋਰਾ, ਅਗਮੋਚਨ ਸਾਧ ਸੰਗਤ ਜੀ ਜੋ ਸਾਡੇ ਕਸ਼ਟ ਨੇ, ਪਾਪ ਨੇ, ਉਹ ਕੱਟੇ ਜਾਂਦੇ ਨੇ। ਤੇ ਬਹੁਤ ਵੱਡੀ ਸੱਚਾਈ ਹੈ ਸਾਧ ਸੰਗਤ ਜੀ ਇਹ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਵਹਿਮ ਭਰਮ ਅਡੰਬਰ ਪਖੰਡ ਤੋਂ ਬਚਾ ਕੇ ਨਾ ਸਾਨੂੰ ਇੱਕ ਸੱਚ ਦਾ ਉਪਦੇਸ਼ ਬਖਸ਼ਿਆ ਕਿ ਭਾਈ ਜੋ ਪ੍ਰਮਾਤਮਾ ਨਾਲ ਜੁੜੇਗਾ, ਪ੍ਰਮਾਤਮਾ ਵਰਗਾ ਹੀ ਹੋ ਜਾਵੇਗਾ। ਜਿਵੇਂ ਸਾਧ ਸੰਗਤ ਜੀ, ਜੇ ਆਪਾਂ ਚੋਰਾਂ ਦੀ ਸੰਗਤ 'ਚ ਰਵਾਂਗੇ, ਉਹ ਚੋਰੀ ਕਰਨਾ ਸਿਖਾਉਣਗੇ। ਜੇ ਆਪਾਂ ਸ਼ਰਾਬੀਆਂ ਨਾਲ ਰਵਾਂਗੇ, ਭਾਈ ਉਹ ਸਾਨੂੰ ਸ਼ਰਾਬ ਪੀਣ ਵਾਸਤੇ ਕਹਿਣਗੇ। ਸਾਧ ਸੰਗਤ ਜੀ, ਜੇ ਸਾਧੂ ਸੰਤਾਂ ਨਾਲ ਰਵਾਂਗੇ, ਸਾਧ ਸੰਗਤ ਜੀ ਉਹਨਾਂ ਨੇ ਸਾਨੂੰ ਕੀ ਦੱਸਣਾ ਹੈ ਕਿ ਭਾਈ ਪੜ੍ਹੋ ਲਿਖੋ, ਕਾਮਯਾਬ ਹੋ, ਸਮਾਜ ਦੀ ਸੇਵਾ ਕਰੋ, ਪ੍ਰਮਾਤਮਾ ਨੂੰ ਆਪਣੇ ਅੰਦਰੋਂ ਖੋਜੋ, ਕੰਮ ਧੰਦਾ ਕਰੋ। ਇਹ ਸੱਚੇ ਸਾਧੂਆਂ ਦੀ ਨਿਸ਼ਾਨੀ ਹੈ। ਸਾਡੇ ਅੰਦਰ ਦੇ ਜੋ ਵਹਿਮ ਭਰਮ ਪਖੰਡ ਨੇ, ਉਹ ਕੱਢਣਗੇ। ਜਿਵੇਂ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਜੋ ਪ੍ਰਮਾਤਮਾ ਦਾ ਨਾਮ ਜਪੇਗਾ, ਭਾਈ ਉਹ ਪ੍ਰਮਾਤਮਾ ਹੀ ਹੋ ਜਾਵੇਗਾ। ਤੇ ਸਾਧ ਸੰਗਤ ਜੀ ਕਿੰਨੀ ਸੋਹਣੀ ਗੱਲ ਹੈ। ਨਹੀਂ ਤਾਂ ਜੋ ਸਮਾਜ ਦੇ ਚਲਾਕ ਲੋਕ ਨੇ, ਉਹਨਾਂ ਨੇ ਸਾਨੂੰ ਧਰਮ ਤੋਂ ਦੂਰ ਰੱਖਿਆ, ਪ੍ਰਮਾਤਮਾ ਤੋਂ ਦੂਰ ਰੱਖਿਆ। ਦੱਸਿਆ ਗਿਆ ਕਿ ਭਾਈ ਪ੍ਰਮਾਤਮਾ ਤੇ ਇਨਸਾਨ ਦੇ ਵਿੱਚ ਫਰਕ ਹੁੰਦਾ ਹੈ, ਪਰ ਸਤਿਗੁਰੂ ਰਵਿਦਾਸ ਮਹਾਰਾਜ ਇਸ ਫਰਕ ਨੂੰ ਖਤਮ ਕਰਦੇ ਨੇ ਤੇ ਫਰਮਾਉਂਦੇ ਨੇ ਕਿ ਭਾਈ ਜੋ ਇਨਸਾਨ ਪ੍ਰਮਾਤਮਾ ਦਾ ਜਾਪ ਕਰੇਗਾ, ਪ੍ਰਮਾਤਮਾ ਦਾ ਸਿਮਰਨ ਕਰੇਗਾ, ਉਹ ਪ੍ਰਮਾਤਮਾ ਹੀ ਹੋ ਜਾਵੇਗਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ। ਤੇ ਉਸ ਅਵਸਥਾ ਤੇ ਪਹੁੰਚ ਜਾਵੇਗਾ ਸਾਧ ਸੰਗਤ ਜੀ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਪਹੁੰਚੇ ਨੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਹਿਚਾਨੀ। ਕਿ ਭਾਈ ਪਰਮਾਤਮਾ ਤੇ ਇਨਸਾਨ ਇੱਕ ਹੀ ਹੋ ਜਾਂਦੇ ਨੇ। ਤੇ ਸਾਧ ਸੰਗਤ ਜੀ ਇਹੀ ਸਾਨੂੰ ਸਤਿਗੁਰਾਂ ਦੀ ਜੋ ਵਿਚਾਰਧਾਰਾ ਹੈ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਅਸੀਂ ਸਭ ਤੋਂ ਵੱਡੀ ਗਲਤੀ ਕੀ ਕਰਦੇ ਹਾਂ ਕਿ ਆਪਣੇ ਆਪ ਨੂੰ ਪਰਮਾਤਮਾ ਤੋਂ ਅਲੱਗ ਸਮਝ ਲੈਂਦੇ ਹਾਂ। ਇਹ ਸਾਧ ਸੰਗਤ ਜੀ ਸਾਡੀ ਸਭ ਤੋਂ ਵੱਡੀ ਗਲਤੀ ਹੈ। ਧਰਮ ਦੇ ਵਿੱਚ ਸਾਧ ਸੰਗਤ ਜੀ ਬਹੁਤ ਵੱਡਾ ਭੁਲੇਖਾ ਹੈ ਕਿ ਪਰਮਾਤਮਾ ਸਾਡੇ ਤੋਂ ਦੂਰ ਹੈ, ਪਰਮਾਤਮਾ ਸਾਡੇ ਤੋਂ ਵੱਖ ਹੈ।
ਸਾਧ ਸੰਗਤ ਜੀ, ਇਨਸਾਨ ਦੇ ਅੰਦਰ ਹੀ ਇਹ ਜੋ ਸਾਡੀ ਆਤਮਾ ਹੈ, ਪ੍ਰਮਾਤਮਾ ਦੀ ਹੀ ਜੋਤ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ, ਕਹੋ ਕਬੀਰੇ RAM ਕੀ ਅੰਸ਼। ਤੇ ਸਾਧ ਸੰਗਤ ਜੀ, ਇਹ ਗੱਲਾਂ ਵਿਚਾਰਨ ਵਾਲੀਆਂ ਨੇ, ਨਹੀਂ ਤਾਂ ਸਾਰਾ ਜੋ ਸਮਾਜ ਆਪਣੇ ਆਪ ਨੂੰ ਪ੍ਰਮਾਤਮਾ ਨਾਲੋਂ ਅਲੱਗ ਸਮਝਦਾ ਹੈ। ਇੱਕ ਸਾਡੇ ਰਹਿਬਰ ਨੇ ਭਾਈ ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਕਬੀਰ ਜੀ, ਗੁਰੂ ਨਾਮਦੇਵ ਜੀ, ਗੁਰੂ ਸਦਨਾ ਜੀ, ਗੁਰੂ ਸੈਨ ਜੀ, ਗੁਰੂ ਤਰਲੋਚਨ ਜੀ, ਸਾਧ ਸੰਗਤ ਜੀ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਨੇ ਸਾਨੂੰ ਸੱਚ ਦੱਸਿਆ ਆ ਕੇ ਕਿ ਬੇਟਾ ਜੇ ਤੂੰ ਪ੍ਰਮਾਤਮਾ ਦਾ ਨਾਮ ਜਪੇਗਾ, ਗੁਰੂ ਵਾਲਾ ਬਣੇਗਾ, ਸਾਧ ਸੰਗਤ ਜੀ ਆਪਾਂ ਵੀ ਪ੍ਰਮਾਤਮਾ ਹੀ ਹੋ ਜਾਵਾਂਗੇ। ਤੇ ਇਨਸਾਨ ਨਾਮ ਜਪ ਕੇ ਸਾਧ ਸੰਗਤ ਜੀ ਕਿਸ ਅਵਸਥਾ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਫਿਰ ਉਹ ਸਤਿਗੁਰ ਕਬੀਰ ਮਹਾਰਾਜ ਜੀ ਵਾਂਗੂ ਗਾਉਂਦਾ ਹੈ ਨਾ, ਰਾਮ ਕਬੀਰਾ ਏਕ ਪਏ ਹੈ, ਕਿ ਭਾਈ ਇੱਕ ਹੀ ਹੋ ਚੁੱਕੇ ਹੈ। ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਕੀਰਤ ਤੇਰੀ ਪਾਪ ਵਿਨਾਸੈ ਲੋਕ ਬੇਦੀਉ ਗਾਵੈ, ਜੋ ਹਮ ਪਾਪ ਕਰਤ ਨਹੀਂ ਪੁੱਤਰ ਤੋ ਤੂੰ ਕਹਾਂ ਨਸਾਵੈ। ਸਾਧ ਸੰਗਤ ਜੀ, ਪ੍ਰਮਾਤਮਾ ਦਾ ਜੋ ਜਸ ਹੈ, ਪ੍ਰਮਾਤਮਾ ਦਾ ਸਿਮਰਨ ਹੈ, ਉਹ ਵੱਡੇ ਵੱਡੇ ਪਾਪੀਆਂ ਨੂੰ ਤਾਰ ਦਿੰਦਾ ਹੈ। ਨਹੀਂ ਤਾਂ ਸਾਧ ਸੰਗਤ ਜੀ ਬਹੁਤੇ ਲੋਕ ਐਸੇ ਨੇ ਜਿਨ੍ਹਾਂ ਨੇ ਸਾਰੀ ਉਮਰ ਮਾੜੇ ਕਰਮ ਕੀਤੇ ਨੇ, ਤੇ ਜਦੋਂ ਹੁਣ ਉਹ ਵਾਪਸ ਮੁੜਨਾ ਚਾਹੁੰਦੇ ਨੇ, ਸੱਚਾਈ ਵੱਲ ਆਉਣਾ ਚਾਹੁੰਦੇ ਨੇ, ਮਨ ਦੇ ਵੀ ਸਾਧ ਸੰਗਤ ਜੀ ਪਛਤਾਵਾ ਕਰਨਾ ਚਾਹੁੰਦੇ ਨੇ, ਫਿਰ ਉਹਨਾਂ ਦੇ ਮਨ 'ਚ ਖਿਆਲ ਆਉਂਦਾ ਹੈ ਕਿ ਭਾਈ ਸਾਰੀ ਉਮਰ ਤਾਂ ਹੁਣ ਪਾਪ ਕੀਤਾ ਤੇ ਆਖਰੀ ਸਮੇਂ ਹੁਣ ਅਸੀਂ ਜੇ ਰੱਬ ਦੇ ਨਾਲ ਜੁੜਾਂਗੇ, ਕੋਈ ਚੰਗਾ ਕਰਮ ਕਰਾਂਗੇ ਤਾਂ ਸਾਨੂੰ ਕੀ ਫਾਇਦਾ ਹੋਣਾ ਹੈ। ਸਾਧ ਸੰਗਤ ਜੀ, ਸਮਾਜ ਵੀ ਉਹਨਾਂ ਨੂੰ ਉਲਾਂਭੇ ਦਿੰਦਾ ਹੈ। ਜਿਵੇਂ ਕਹਿੰਦੇ ਨੇ ਨਾ ਕਿ 100 ਚੂਹੇ ਖਾ ਕੇ ਜੋ ਬਿੱਲੀ ਉਹ ਹੱਜ ਨੂੰ ਚੱਲੀ ਹੈ। ਇਸ ਤਰ੍ਹਾਂ ਦੀ ਕਹਾਵਤਾਂ ਅਸੀਂ ਸਮਾਜ 'ਚ ਸੁਣੀਆਂ ਨੇ। ਕਹਿਣ ਦਾ ਮਤਲਬ, ਪਰ ਸਾਧ ਸੰਗਤ ਜੀ ਸਤਿਗੁਰਾਂ ਦੀ ਵਿਚਾਰਧਾਰਾ ਕੁਝ ਹੋਰ ਹੀ ਹੈ, ਬਿਲਕੁਲ ਅਲੱਗ ਹੈ। ਸਤਿਗੁਰਾਂ ਨੇ ਸਾਨੂੰ ਇਹੀ ਸਮਝਾਇਆ ਕਿ ਭਾਈ ਕੋਈ ਕਿੰਨਾ ਹੀ ਬੁਰਾ ਇਨਸਾਨ ਹੋਵੇ, ਤੇ ਸਾਧ ਸੰਗਤ ਜੀ ਗੁਰਬਾਣੀ ਜੋ ਹੈ ਸੁੱਤੇ ਲੋਕਾਂ ਨੂੰ ਜਗਾਉਂਦੀ ਹੈ, ਜੋ ਜਾਗੇ ਹੋਏ ਨੇ ਉਹਨਾਂ ਵਾਸਤੇ ਨਹੀਂ ਹੈ। ਸਾਧ ਸੰਗਤ ਜੀ, ਜੋ ਗੁਰਬਾਣੀ ਬੁਰੇ ਕਰਮ ਕਰਨ ਵਾਲੇ ਲੋਕ ਨੇ, ਜਿਵੇਂ ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਲਾਲਚ ਲੱਗ ਗਿਆ ਜਨਮ ਗਵਾਇਆ, ਤੇ ਸਾਧ ਸੰਗਤ ਜੀ ਜਿਹੜੇ ਲਾਲਚ ਕਰਦੇ ਹੀ ਨਹੀਂ ਹੈ, ਇਹ ਉਹਨਾਂ ਵਾਸਤੇ ਨਹੀਂ ਹੈ। ਜਿਹੜੇ ਗੁਰੂ ਦੀ ਗੱਲ ਮੰਨਦੇ ਨੇ, ਹਰ ਗੱਲ ਨੂੰ ਮੰਨ ਰਹੇ ਨੇ, ਸਾਧ ਸੰਗਤ ਜੀ ਉਹਨਾਂ ਨੂੰ ਬਾਣੀ ਬਾਰ-ਬਾਰ ਪੜ੍ਹਨ ਦੀ ਲੋੜ ਨਹੀਂ ਹੈ। ਇਹ ਮੈਂ ਬੇਨਤੀ ਕਰਾਂ, ਗੁਰਬਾਣੀ ਸਾਨੂੰ ਹਰ ਕਦਮ ਕਦਮ ਤੇ ਸਾਧ ਸੰਗਤ ਜੀ ਸਾਡੀ ਅਗਵਾਈ ਕਰਦੀ ਹੈ, ਸਾਨੂੰ ਮੰਜ਼ਿਲ ਤੱਕ ਲੈ ਕੇ ਜਾਂਦੀ ਹੈ। ਤੇ ਜਦੋਂ ਅਸੀਂ ਮੰਜ਼ਿਲ ਤੇ ਪਹੁੰਚ ਗਏ ਹਾਂ, ਸਾਧ ਸੰਗਤ ਜੀ ਹੋ ਸਕਦਾ ਕਿ ਭਾਈ ਕੁਝ ਲੋਕਾਂ ਨੂੰ ਅਜੀਬ ਲੱਗੇ, ਪਰ ਇਹ ਗੁਰੂ ਜੀ ਦੇ ਹੀ ਬਚਨ ਨੇ, ਫਲ ਕਾਰਨ ਫੂਲੀ ਬਨ ਰਾਏ, ਫਲ ਲਾਗਤ ਤਬ ਫੂਲ ਬਿਲਾਏ। ਤੇ ਜਿਵੇਂ ਸਤਿਗੁਰਾਂ ਨੇ ਕਿਹਾ ਨਾ, ਰਵਿਦਾਸ ਮਦਰਾ ਕਾ ਕਾ ਪੀਜੀਏ, ਤੇ ਸਾਧ ਸੰਗਤ ਜੀ ਜਿਹੜੇ ਸ਼ਰਾਬ ਪੀਂਦੇ ਨਹੀਂ ਹੈ, ਉਹ ਇਹ ਉਹਨਾਂ ਵਾਸਤੇ ਸ਼ਲੋਕ ਨਹੀਂ ਹੈ, ਜਿਹੜੇ ਪੀਂਦੇ ਨੇ ਉਹਨਾਂ ਵਾਸਤੇ ਹੈ।
ਸੈਕੀ ਸਾਰ ਸੁਹਾਗਨ ਜਾਣੈ, ਤਜ ਅਪਮਾਨ ਸੁਖ ਰਲੀਆ ਮਾਨੈ। ਸਾਧ ਸੰਗਤ ਜੀ, ਇਹ ਸ਼ਲੋਕ ਉਹਨਾਂ ਵਾਸਤੇ ਨੇ ਜੋ ਦੁਰਾਚਾਰੀ, ਜੋ ਸੱਚ ਦੇ ਰਸਤੇ ਤੇ ਚੱਲਦੇ ਉਹਨਾਂ ਵਾਸਤੇ ਨਹੀਂ ਹੈ। ਪੂਰੀ ਦੀ ਪੂਰੀ ਜੋ ਗੁਰਬਾਣੀ ਹੈ, ਇਹ ਸੁੱਤੇ ਹੋਏ ਲੋਕਾਂ ਵਾਸਤੇ ਹੈ, ਇਹ ਜਗਾਉਣ ਵਾਸਤੇ ਸਾਧ ਸੰਗਤ ਜੀ, ਜੋ ਅਗਿਆਨੀ ਲੋਕ ਨੇ ਉਹਨਾਂ ਨੂੰ ਗਿਆਨ ਦੇਣ ਵਾਸਤੇ। ਕੀਰਤ ਤੇਰੀ ਪਾਪ ਵਿਨਾਸ਼ੈ, ਲੋਕ ਬੇਦੀਉ ਗਾਵੈ। ਸਾਧ ਸੰਗਤ ਜੀ, ਕਿੱਡਾ ਹੀ ਵੱਡਾ ਪਾਪੀ ਹੋਵੇ, ਪਰ ਜਦੋਂ ਸੱਚੇ ਗੁਰਾਂ ਦੇ ਦਰਬਾਰ 'ਚ ਆਏਗਾ, ਸਾਧ ਸੰਗਤ ਜੀ ਇੱਕ ਵਾਅਦਾ ਕਰੇ ਕਿ ਗੁਰੂ ਜੀ ਜੋ ਤੁਸੀਂ ਕਹੋਗੇ ਅੱਜ ਤੋਂ ਬਾਅਦ ਮੈਂ ਉਹੀ ਕਰੂੰਗਾ, ਮੇਰੇ ਤੋਂ ਬਹੁਤ ਗਲਤੀਆਂ ਹੋਈਆਂ ਨੇ। ਤੇ ਸਾਧ ਸੰਗਤ ਜੀ, ਜਿੰਨੀ ਕੀ ਜ਼ਿੰਦਗੀ ਉਹਦੀ ਬਚੀ ਹੈ, ਸਾਨੂੰ ਉਹ ਸੱਚ ਦੇ ਲੇਖੇ ਲਵਾਣੀ ਚਾਹੀਦੀ ਹੈ। ਅਜਾਮਲ ਪਿੰਗਲਾ ਲੁਪਤ ਕੁੰਚਰ ਗਏ ਹਰ ਕੇ ਪਾਸ, ਐਸੇ ਦੁਰਮਤ ਨਿਸਤਰੈ ਤੂੰ ਕਿਉ ਨਾ ਤਰੈ ਰਵਿਦਾਸ। ਕਿ ਸਾਧ ਸੰਗਤ ਜੀ, ਸਤਿਗੁਰਾਂ ਦੇ ਦਰਬਾਰ 'ਚ ਕਿਸੇ ਨੂੰ ਵੀ ਨਾ ਨਹੀਂ ਹੈ, ਕਿੱਡਾ ਹੀ ਵੱਡਾ ਪਾਪੀ ਹੋਵੇ, ਜਬ ਜਾਗੋ ਤਬੇ ਸਵੇਰਾ। ਤੇ ਸਤਿਗੁਰ ਨੇ ਸਾਧ ਸੰਗਤ ਜੀ, ਗੁਰੂ ਜੀ ਕਹਿੰਦੇ ਨੇ, ਸਾਧੂ ਕੀ ਜੋ ਲੇ ਓਟ ਤੇਰਾ ਮਿਟੈ ਪਾਪ ਸਭ ਕੋਟ ਕੋਟ। ਕਿ ਭਾਈ ਜਦੋਂ ਤੱਕ ਅਗਿਆਨੀ ਸੀ ਬੜੇ ਪਾਪ ਕੀਤੇ। ਤੇ ਸਾਧ ਸੰਗਤ ਜੀ, ਜਿੱਦੇ ਗੁਰੂ ਦਾ ਗਿਆਨ ਹੋ ਗਿਆ, ਜਿੱਦੇ ਸੱਚ ਪਤਾ ਲੱਗਿਆ ਕਿ ਸਤਿਗੁਰੂ ਜੀ ਅੱਜ ਮੈਂ ਤੇਰੀ ਚਰਨੀ ਆਇਆ ਆ, ਬੜੇ ਮੈਂ ਪਾਪ ਕੀਤੇ ਨੇ, ਪਰ ਅੱਜ ਤੋਂ ਬਾਅਦ ਵਾਅਦਾ ਹੈ ਕਿ ਜੋ ਤੁਸੀਂ ਕਹੋਗੇ ਮੈਂ ਉਹੀ ਕਰਾਂਗਾ। ਤੇ ਸਾਧ ਸੰਗਤ ਜੀ, ਜੋ ਸੱਚੇ ਮਨ ਨਾਲ ਆਵੇ ਉਹਦੀ ਸੁਣੀ ਵੀ ਜਾਂਦੀ ਹੈ। ਪਰ ਮਾਫ ਕਰਨਾ, ਸਤਿਗੁਰਾਂ ਦੇ ਦਰਬਾਰ 'ਚ ਚੁਸਤ ਚਲਾਕੀਆਂ ਨਹੀਂ ਜੇ ਚੱਲਦੀਆਂ ਕਿ ਭਾਈ ਅੱਜ ਮਾਫੀ ਮੰਗ ਲਈ, ਕੱਲ ਤੋਂ ਫੇਰ ਉਹੀ ਕੰਮ ਕਰਨਾ, ਤੇ ਅੱਜ ਫੇਰ ਮਾਫੀ ਮੰਗ ਲਈ ਸਾਧ ਸੰਗਤ ਜੀ ਫੇਰ ਉਸੇ ਰਸਤੇ ਤੇ ਚੱਲਣਾ, ਐਸਾ ਨਹੀਂ ਹੈ। ਸਤਿਗੁਰਾਂ ਦੇ ਦਰਬਾਰ 'ਚ ਉਹੀ ਬਖਸ਼ਿਆ ਜਾਂਦਾ ਹੈ ਸਾਧ ਸੰਗਤ ਜੀ ਜੋ ਸੱਚੇ ਮਨ ਦੇ ਨਾਲ ਮਾਫੀ ਮੰਗਦਾ ਹੈ, ਜੋ ਸੱਚੇ ਮਨ ਦੇ ਨਾਲ ਅਰਦਾਸ ਬੇਨਤੀ ਕਰਦਾ ਹੈ। ਜੋ ਹਮ ਪਾਪ ਕਰਤ ਨਹੀਂ ਪੁੱਤਰ ਤੋ ਤੂੰ ਕਹਾਂ ਨਸਾਵੈ, ਜੋ ਪੇ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਕਿ ਪ੍ਰਮਾਤਮਾ ਜੀ, ਜੇਕਰ ਅਸੀਂ ਪਾਪ ਨਾ ਕਰਦੇ, ਆਪ ਕਿਸ ਦੇ ਪਾਪ ਦੂਰ ਕਰਦੇ? ਆਪ ਜੀ ਨੂੰ ਪਾਪੀਆਂ ਨੂੰ ਮੁਕਤੀ ਦੇਣ ਵਾਲਾ, ਪਾਪੀਆਂ ਨੂੰ ਮੁਕਤ ਕਰਨ ਵਾਲਾ ਕੌਣ ਕਹਿੰਦਾ? ਕੀਰਤ ਤੇਰੀ ਪਾਪ ਬਿਨਾਸ਼ੈ। ਤੇ ਸਾਧ ਸੰਗਤ ਜੀ, ਕੋਈ ਵੀ ਪਾਪੀ ਇਨਸਾਨ ਹੋਵੇ ਨਾ, ਬੁਰੇ ਕਰਮਾਂ ਵਾਲਾ, ਤੇ ਜੇ ਕਿਤੇ ਆਪਾਂ ਉਹਨੂੰ ਸਤਸੰਗ ਦੇ ਨਾਲ ਜੋੜ ਦਈਏ, ਨਾਮ ਸ਼ਬਦ ਦੇ ਨਾਲ ਜੋੜ ਦਈਏ, ਸਾਧ ਸੰਗਤ ਜੀ ਬਹੁਤ ਵੱਡਾ ਪੁੰਨ ਹੈ। ਐ ਸਮਝ ਲਈਏ ਸਾਧ ਸੰਗਤ ਜੀ ਕਿ ਗੁਰੂ ਦਾ ਆਸ਼ੀਰਵਾਦ ਮਿਲਦਾ, ਗੁਰੂ ਬੜਾ ਖੁਸ਼ ਹੁੰਦਾ ਹੈ। ਸਤਿਗੁਰਾਂ ਨੂੰ ਬੜੀ ਪ੍ਰਸੰਨਤਾ ਹੁੰਦੀ ਹੈ ਕਿ ਭਾਈ ਕਿਸੇ ਬੁਰੇ ਕਰਮ ਕਰਨ ਵਾਲਿਆਂ ਨੂੰ, ਜਿਵੇਂ ਕੋਈ ਸ਼ਰਾਬ ਪੀਂਦਾ ਹੈ, ਜੂਆ ਖੇਲਦਾ ਹੈ, ਜੇ ਉਹਨੂੰ ਆਪਾਂ ਸਤਸੰਗ ਨਾਲ, ਕੀਰਤਨ ਨਾਲ, ਭਜਨ ਬੰਦਗੀ ਨਾਲ ਜੋੜ ਦਈਏ, ਕੋਈ ਲੜਾਈ ਝਗੜੇ ਕਰਨ ਵਾਲੇ ਹੰਕਾਰੀ, ਲਾਲਚੀ, ਦੁਰਾਚਾਰੀ ਲੋਕਾਂ ਨੂੰ ਸਤਸੰਗ ਕੀਰਤਨ ਨਾਲ ਜੋੜੀਏ ਤੇ ਉਹਨਾਂ ਦੀ ਜ਼ਿੰਦਗੀ 'ਚ ਬਦਲਾਵ ਆਵੇ ਨਾ ਸਾਧ ਸੰਗਤ ਜੀ, ਸਤਿਗੁਰ ਜੀ ਬਹੁਤ ਪ੍ਰਸੰਨ ਹੁੰਦੇ ਨੇ। ਇਹ ਸਤਿਗੁਰਾਂ ਦਾ ਹੀ ਫਰਮਾਨ ਹੈ, ਕੀਰਤ ਤੇਰੀ ਪਾਪ ਵਿਨਾਸ਼ੈ, ਲੋਕ ਬੇਦੀਉ ਗਾਵੇ। ਕਿ ਭਾਈ ਦੁਨੀਆ ਦੇ ਗ੍ਰੰਥ ਵੀ ਗਵਾਹੀ ਭਰਦੇ ਨੇ ਕਿ ਜੋ ਪ੍ਰਮਾਤਮਾ ਦਾ ਸਿਮਰਨ ਕਰੇਗਾ, ਕੀਤੇ ਹੋਏ ਕਰਮ ਸਾਧ ਸੰਗਤ ਜੀ ਨਾਸ਼ ਹੁੰਦੇ ਨੇ।
ਸਾਧ ਸੰਗਤ ਜੀ, ਜਿਹੜੇ ਪਿਛਲੇ ਕੀਤੇ ਹੋਏ ਕਰਮ ਨੇ, ਉਹਨਾਂ ਦਾ ਨਾਸ਼ ਕਰਨ ਦਾ ਇੱਕੋ ਹੀ ਤਰੀਕਾ ਹੈ ਕਿ ਭਾਈ ਅਸੀਂ ਮਾਨਵਤਾ ਦੀ ਸੇਵਾ ਕਰੀਏ, ਗੁਰੂਆਂ ਦੇ ਵਚਨ ਮੰਨੀਏ। ਜੋ ਗੁਰੂਆਂ ਨੇ ਸਾਨੂੰ ਗੁਰਮੰਤਰ ਦਿੱਤਾ, ਉਸ ਗੁਰਮੰਤਰ ਦੀ ਕਮਾਈ ਕਰੀਏ ਤੇ ਜੋ ਗੁਰੂ ਵਚਨ ਦਿੰਦੇ ਨੇ ਸਾਧ ਸੰਗਤ ਜੀ, ਉਹਨਾਂ ਵਚਨਾਂ ਤੇ ਖਰੇ ਉਤਰੀਏ। ਜਬ ਲਗ ਅੰਕ ਪੰਕ ਨਹੀਂ ਪਰਸੈ ਤੋ ਜਲ ਕਹਾਂ ਪਖਾਲੈ, ਮਨ ਮਿਲੀਨ ਵਿਸ਼ਾਰਸ ਲੰਪਟ ਤੋ ਹਰ ਨਾਮ ਸੰਭਾਲੈ। ਸਾਧ ਸੰਗਤ ਜੀ, ਜਿਵੇਂ ਪਾਣੀ ਨਾਲ ਆਪਾਂ ਇਸ਼ਨਾਨ ਕਰਦੇ ਆ ਨਾ, ਜੋ ਕੱਪੜੇ ਮੈਲੇ ਹੁੰਦੇ ਨੇ ਸਾਧ ਸੰਗਤ ਜੀ, ਉਹਨਾਂ ਨੂੰ ਹੀ ਸਾਫ਼ ਕੀਤਾ ਜਾਂਦਾ ਪਾਣੀ ਦੇ ਨਾਲ। ਤੇ ਸਤਿਗੁਰ ਜੀ ਫਰਮਾਉਂਦੇ, ਭਾਈ ਜਿਵੇਂ ਕੱਪੜੇ ਮੈਲੇ ਹੋ ਜਾਂਦੇ ਨੇ, ਸਰੀਰ ਮੈਲਾ ਹੋ ਜਾਂਦਾ ਆ, ਆਪਾਂ ਪਾਣੀ ਨਾਲ ਸਾਫ਼ ਕਰਦੇ ਹਾਂ। ਜਬ ਲਗ ਅੰਕ ਪੰਕ ਨਹੀਂ ਪਰਸੈ ਤੋ ਜਲ ਕਹਾਂ ਪਖਾਲੈ। ਕਿ ਭਾਈ ਜੇ ਸਾਡੇ ਸਰੀਰ ਦੇ ਉੱਪਰ, ਸਾਡੇ ਕੱਪੜਿਆਂ ਦੇ ਉੱਪਰ ਸਾਧ ਸੰਗਤ ਜੀ ਚਿੱਕੜ ਕੀਚੜ ਨਹੀਂ ਪਿਆ, ਜੇ ਸਾਡੇ ਕੱਪੜੇ ਮੈਲੇ ਨਹੀਂ ਹੋਏ, ਉਹਨੂੰ ਧੋਣ ਦੀ ਕੀ ਲੋੜ ਹੈ? ਸਾਧ ਸੰਗਤ ਜੀ, ਸਰੀਰ ਦੇ ਉੱਪਰ ਜੇ ਕੋਈ ਚਿੱਕੜ ਪੈ ਜਾਵੇ ਨਾ, ਫਿਰ ਉਹਨੂੰ ਸਾਫ਼ ਕੀਤਾ ਜਾਂਦਾ, ਧੋਤਾ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਨ੍ਹਾਂ ਦਾ ਮਨ ਸਾਫ਼ ਹੈ, ਉਹਨਾਂ ਨੂੰ ਸਾਫ਼ ਕਰਨ ਦੀ ਲੋੜ ਨਹੀਂ ਹੈ। ਇਹਨੂੰ ਬੜੇ ਪਿਆਰ ਨਾਲ ਸਮਝਣ ਦੀ ਕੋਸ਼ਿਸ਼ ਕਰਨਾ। ਮਨ ਮਲੀਨ ਵਿਸ਼ਾਰਸ ਲੰਪਟ ਤੋ ਹਰ ਨਾਮ ਸੰਭਾਲੈ। ਸਾਧ ਸੰਗਤ ਜੀ, ਮਨ ਉਹਨਾਂ ਦਾ ਸਾਫ਼ ਕਰਨ ਦੀ ਲੋੜ ਹੈ ਜਿਨ੍ਹਾਂ ਦੇ ਮਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ। ਤੇ ਜਿਨ੍ਹਾਂ ਦਾ ਸਾਧ ਸੰਗਤ ਜੀ ਪਹਿਲਾਂ ਹੀ ਮਨ ਬੜਾ ਸਾਫ਼ ਹੈ, ਉਹਨਾਂ ਨੂੰ ਹੋਰ ਸਾਫ਼ ਕਰਨ ਦੀ ਲੋੜ ਨਹੀਂ ਹੈ। ਸਤਿਗੁਰ ਜੀ ਫਰਮਾਉਂਦੇ, ਭਾਈ ਜਿਨ੍ਹਾਂ ਦੇ ਕੱਪੜੇ ਮੈਲੇ ਨੇ, ਉਹ ਕੱਪੜੇ ਧੋਣਗੇ। ਜਿਨ੍ਹਾਂ ਦਾ ਸਰੀਰ ਤੇ ਸਾਧ ਸੰਗਤ ਜੀ ਕੀਚੜ, ਜਬ ਲਗ ਅੰਕ ਪੰਕ ਨਹੀਂ ਪਰਸੈ। ਪੰਕ ਸਾਧ ਸੰਗਤ ਜੀ, ਜੇ ਚਿੱਕੜ ਪਵੇਗਾ ਤਾਂ ਭਾਈ ਆਪਾਂ ਨੂੰ ਸਾਫ਼ ਕਰਾਂਗੇ। ਐਸੇ ਪ੍ਰਕਾਰ ਜਿਹਦੇ ਮਨ ਦੇ ਵਿੱਚ ਦਵੈਸ਼ ਹੈ, ਲਾਲਚ ਹੈ, ਦੁਰਾਚਾਰੀ ਇਨਸਾਨ ਹੈ, ਉਹਦੇ ਮਨ ਦੇ ਵਿੱਚ ਦਵੈਸ਼ ਹੈ ਸਾਧ ਸੰਗਤ ਜੀ। ਤੇ ਜਿਹਦਾ ਮਨ ਮੈਲਾ, ਸਤਿਗੁਰ ਜੀ ਫਰਮਾਉਂਦੇ ਨੇ, ਮਨ ਮੈਲੇ ਸਭ ਕੁਝ ਮੈਲਾ। ਤੇ ਭਾਈ ਲੋੜ ਹੈ ਉਹਨਾਂ ਲੋਕਾਂ ਦੇ ਮਨ ਨੂੰ ਸਾਫ਼ ਕਰਨ ਦੀ ਜਿਨ੍ਹਾਂ ਦੇ ਮਨ 'ਚ ਮੈਲ ਹੈ। ਤੇ ਜਿਨ੍ਹਾਂ ਦਾ ਮਨ ਪਹਿਲਾਂ ਹੀ ਸਾਫ਼ ਹੈ ਸਾਧ ਸੰਗਤ ਜੀ, ਉਹਨਾਂ ਨੂੰ ਕੀ ਲੋੜ ਹੈ? ਮਨ ਮਲੀਨ ਵਿਸ਼ਾਰਸ ਲੰਪਟ ਤੋ ਹਰ ਨਾਮ ਸੰਭਾਲੇ। ਤੇ ਸਾਧ ਸੰਗਤ ਜੀ, ਮਨ ਸਾਫ਼ ਕਰੇਗਾ ਕੌਣ? ਗੁਰੂ ਦੇ ਵਚਨ, ਗੁਰੂ ਦੀ ਗੁਰਬਾਣੀ ਤੇ ਦਿੱਤਾ ਹੋਇਆ ਗੁਰਮੰਤਰ। ਸਾਧ ਸੰਗਤ ਜੀ, ਰੋਜ਼ ਆਪਾਂ ਜਾਪ ਕਰੀਏ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ। ਰੋਜ਼ ਆਪਾਂ ਸਾਧ ਸੰਗਤ ਜੀ ਜਾਪ ਕਰੀਏ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ, ਤੇ ਸਤਿਗੁਰੂ ਜੀ ਬੜੀ ਕਿਰਪਾ ਕਰਨਗੇ। ਸਾਧ ਸੰਗਤ ਜੀ, ਜੇ ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ ਤਾਂ ਸਾਨੂੰ ਇੱਕ ਦਿਨ ਸਮਝ ਵੀ ਆਵੇਗੀ ਕਿ ਭਾਈ ਗੁਰੂ ਦੇ ਵਚਨ ਕੀ ਨੇ। ਇੱਕ ਦਿਨ ਸਾਡਾ ਮਨ ਵੀ ਬਦਲੇਗਾ। ਸਾਧ ਸੰਗਤ ਜੀ, ਰੋਜ਼ ਨਾਮ ਸ਼ਬਦ ਜਪਦੇ ਹਾਂ, ਬਾਣੀ ਪੜ੍ਹਦੇ ਹਾਂ। ਤੇ ਬਿਲਕੁਲ ਅੰਤ ਵਿੱਚ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਹੋ ਜੋ ਹਮ ਵਿਮਲ ਹਿਰਦੇ ਚਿਤ ਅੰਤਰ ਦੋਸ ਕੋਨ ਪਰ ਧਰਿਓ, ਕਹਿ ਰਵਿਦਾਸ ਪ੍ਰਭ ਤੁਮ ਦਿਆਲ ਹੋ ਅਬੰਧ ਮੁਕਤ ਕਾ ਕਰਿਓ। ਕਿ ਸਾਧ ਸੰਗਤ ਜੀ, ਸਤਿਗੁਰਾਂ ਨੇ ਬੜੀ ਸੁੰਦਰ ਗੱਲ ਕਹੀ ਹੈ ਕਿ ਮਾਲਕਾ, ਹੇ ਪਰਮਪਿਤਾ ਪ੍ਰਮਾਤਮਾ, ਜੇ ਸਾਡੇ ਦਿਲ ਦੇ ਵਿੱਚ ਮੈਲ ਹੀ ਨਾ ਹੋਵੇ ਤਾਂ ਤੁਸੀਂ ਕਿਸ ਦੀ ਮੈਲ ਦੂਰ ਕਰੋ? ਜੋ ਹਮ ਵਿਮਲ ਹਿਰਦੇ ਚਿਤ ਅੰਤਰ ਦੋਸ ਕੌਣ ਪਰ ਧਰਿਓ। ਕਿ ਪ੍ਰਮਾਤਮਾ, ਜੇ ਸਾਡੇ ਵਿੱਚ ਦੋਸ਼ ਹੀ ਨਾ ਹੋਵੇ ਤਾਂ ਆਪ ਕਿਸ ਦੇ ਦੋਸ਼ ਦੂਰ ਕਰੋਗੇ?
ਕਹਿ ਰਵਿਦਾਸ ਪ੍ਰਭ ਤੁਮ ਦਿਆਲ ਹੋ, ਅਬੰਧ ਮੁਕਤ ਕਾ ਕਰੀਓ। ਤੇ ਸਾਧ ਸੰਗਤ ਜੀ, ਮਾਲਕ ਬੜਾ ਦਿਆਲੂ ਹੈ। ਤੇ ਇਹ ਗੱਲ ਸਤਿਗੁਰਾਂ ਨੇ ਕਿਉਂ ਕਹੀ ਸਾਧ ਸੰਗਤ ਜੀ? ਕਿਉਂਕਿ ਇੱਕ ਪਾਸੇ ਪਾਪ ਦੀ ਗੱਲ ਕਰ ਰਹੇ ਨੇ, ਪਾਪੀਆਂ ਦੀ ਗੱਲ ਕਰ ਰਹੇ ਨੇ, ਤੇ ਸਾਧ ਸੰਗਤ ਜੀ ਦੂਜੇ ਪਾਸੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਉਹ ਜਿਵੇਂ ਮਾਂ ਹੁੰਦੀ ਹੈ ਨਾ, ਜੈਸੇ ਬਾਲਕ ਪਾਏ ਸੁਪਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੈ ਬਹੁ ਪਾਤੀ ਬੋਹੜ ਪਿਤਾ ਗਲ ਲਾਵੇ। ਸਾਧ ਸੰਗਤ ਜੀ, ਜਿਵੇਂ ਮਾਂ ਪਿਓ ਹੁੰਦੇ ਨੇ, ਗੁਰਬਾਣੀ ਦਾ ਹੀ ਫਰਮਾਨ ਹੈ ਕਿ ਬੱਚਾ ਗਲਤੀ ਕਰੇ ਉਹਨੂੰ ਲੜਦੇ ਨੇ, ਝਗੜਦੇ ਨੇ, ਮਾਰ ਵੀ ਦਿੰਦੇ ਨੇ ਭਾਈ, ਪਰ ਉਹ ਜਿਹੜੀ ਮਾਰ ਹੁੰਦੀ ਉਹਨੂੰ ਸੁਧਾਰਨ ਵਾਸਤੇ ਹੁੰਦੀ ਹੈ। ਇਹ ਸਾਧ ਸੰਗਤ ਜੀ ਕਿਸਮਤ ਵਾਲੇ ਨੇ ਭਾਈ ਜਿਨ੍ਹਾਂ ਦੇ ਮਾਤਾ ਪਿਤਾ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੂੰ ਡਾਂਟਦੇ ਨੇ, ਬੜੇ ਕਰਮਾਂ ਵਾਲੇ ਨੇ। ਨਹੀਂ ਤਾਂ ਸਾਧ ਸੰਗਤ ਜੀ ਜਿਨ੍ਹਾਂ ਨੂੰ ਕੋਈ ਡਾਂਟਣ ਵਾਲਾ ਨਹੀਂ ਹੈ ਨਾ, ਉਹਨਾਂ ਨੂੰ ਪੁੱਛ ਕੇ ਵੇਖੀਏ, ਜਿਨ੍ਹਾਂ ਨੂੰ ਕੋਈ ਝਿੜਕਣ ਵਾਲਾ ਨਹੀਂ ਹੈ। ਸਾਧ ਸੰਗਤ ਜੀ ਮਾਤਾ ਪਿਤਾ ਕਦੋਂ ਝਿੜਕਦੇ ਨੇ? ਜਦੋਂ ਬੱਚਾ ਗਲਤੀ ਕਰੇ। ਇਹਦਾ ਮਤਲਬ ਸਾਧ ਸੰਗਤ ਜੀ ਉਹਦਾ ਸੁਧਾਰ ਹੋ ਰਿਹਾ ਹੈ। ਜੇ ਉਹ ਕੋਈ ਗਲਤੀ ਕਰਦਾ ਹੈ, ਮਾਤਾ ਪਿਤਾ ਜਿਵੇਂ ਸਕੂਲ ਦੇ ਵਿੱਚ ਸਾਧ ਸੰਗਤ ਜੀ ਅਧਿਆਪਕ ਕੋਲ ਇੱਕ ਡੰਡਾ ਹੁੰਦਾ ਹੈ, ਸੋਟੀ ਹੁੰਦੀ ਹੈ, ਤੇ ਉਹ ਡੰਡਾ ਕਾਹਦੇ ਵਾਸਤੇ ਹੈ? ਸਾਧ ਸੰਗਤ ਜੀ ਬੱਚਿਆਂ ਨੂੰ ਕੁੱਟਣ ਦਾ, ਉਹਨਾਂ ਨੂੰ ਮਾਰਨ ਦਾ ਮਕਸਦ ਨਹੀਂ ਹੁੰਦਾ ਟੀਚਰ ਦਾ। ਬੱਚਿਆਂ ਨੂੰ ਸ਼ਾਸਨ ਦੇ ਵਿੱਚ ਰਹਿਣ, ਭਾਵੇਂ ਡਰ ਕੇ ਹੀ ਰਹਿਣ, ਬੱਚੇ ਕਾਨੂੰਨ ਨਿਯਮਾਂ ਦੀ ਪਾਲਣਾ ਕਰਨ, ਭਾਵੇਂ ਡਰ ਕੇ ਹੀ ਕਰਨ, ਬੱਚੇ ਰੋਜ਼ ਹੋਮਵਰਕ ਕਰਨ, ਟੀਚਰ ਦਾ ਕਹਿਣਾ ਮੰਨਣ, ਪੜ੍ਹਨ ਲਿਖਣ, ਕਾਮਯਾਬ ਹੋਣ, ਭਾਵੇਂ ਡਰ ਕਰਕੇ ਹੀ ਹੋਣ। ਅਧਿਆਪਕ ਦਾ ਇੱਕੋ ਹੀ ਮਕਸਦ ਹੁੰਦਾ ਕਿ ਭਾਈ ਭਾਵੇਂ ਇਹਨਾਂ ਨੂੰ ਡਰਾ ਕੇ ਕਰਾਈਏ, ਪਰ ਇਹਨਾਂ ਨੂੰ ਚੰਗੇ ਇਨਸਾਨ ਬਣਾ ਦਈਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਪਾਠਸ਼ਾਲਾ ਵਾਲਾ ਬੜਾ ਹੀ ਪਾਵਨ ਪਵਿੱਤਰ ਬਚਨ ਹੈ ਨਾ, ਕਿ ਸਾਧ ਸੰਗਤ ਜੀ ਜਿਸ ਪਾਠਸ਼ਾਲਾ ਦੀ ਸਤਿਗੁਰੂ ਜੀ ਗੱਲ ਕਰਦੇ ਨੇ, ਜਿਵੇਂ ਅਧਿਆਪਕ ਕੋਲ ਇੱਕ ਡੰਡਾ ਹੁੰਦਾ, ਸੋਟੀ ਹੁੰਦੀ ਹੈ, ਸਾਧ ਸੰਗਤ ਜੀ ਪਰਮਪਿਤਾ ਪ੍ਰਮਾਤਮਾ ਦੇ ਜੋ ਸੰਤ ਪਿਆਰੇ ਨੇ ਉਹਨਾਂ ਕੋਲ ਵੀ ਇੱਕ ਸੋਟੀ ਹੁੰਦੀ ਹੈ, ਤੇ ਉਹ ਵਚਨਾਂ ਦੀ ਸੋਟੀ। ਰੋਜ਼ ਉਸ ਸੋਟੀ ਨਾਲ ਸਾਧ ਸੰਗਤ ਜੀ ਸਾਨੂੰ ਝਿੜਕਦੇ ਨੇ ਤੇ ਸਾਨੂੰ ਜਗਾਉਂਦੇ ਵੀ ਨੇ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸੱਚ ਕਰ ਜਾਣਾ। ਸਤਿਗੁਰੂ ਜੀ ਸੋਟੀ ਵੀ ਮਾਰਦੇ ਨੇ ਸਾਧ ਸੰਗਤ ਜੀ ਕਈ ਵਾਰੀ, ਬੜੋ ਨਿਲਾਜ ਅਜੂ ਨਹੀਂ ਹਾਰਿਓ, ਕਿ ਭਾਈ ਬੜਾ ਬੇਸ਼ਰਮ ਬੰਦਾ ਹੈ। ਸਾਧ ਸੰਗਤ ਜੀ ਹਰ ਪ੍ਰਕਾਰ ਨਾਲ ਸਾਡੇ ਜੀਵਨ ਨੂੰ ਸਫਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਜਿਵੇਂ ਸਕੂਲ ਦੇ ਵਿੱਚ ਟੀਚਰ ਪਿਆਰ ਨਾਲ ਵੀ ਸਮਝਾਉਂਦਾ ਹੈ, ਬਾਰ-ਬਾਰ ਸਮਝਾਉਂਦਾ ਹੈ, ਤੇ ਭਾਈ ਜੇ ਕੋਈ ਸ਼ਰਾਰਤ ਕਰੇ ਸੋਟੀ ਵੀ ਚੱਕ ਲੈਂਦਾ ਹੈ। ਪਰ ਮਾਰਨਾ ਉਹਦਾ ਮਕਸਦ ਨਹੀਂ, ਉਹਨੂੰ ਸੁਧਾਰਨਾ ਉਹਦਾ ਮਕਸਦ ਹੈ। ਤੇ ਸਤਿਗੁਰੂ ਜੀ ਇਹੀ ਸਮਝਾਉਂਦੇ ਨੇ, ਜੋ ਹਮ ਬਿਮਲ ਹਿਰਦੇ ਚਿਤੰਤਰ ਦੋਸ ਕੋਨ ਪਰ ਤਰਿਓ, ਕਹਿ ਰਵਿਦਾਸ ਪ੍ਰਭ ਤੁਮ ਦਿਆਲੋ ਬੰਧ ਮੁਕਤ ਕਾ ਕਰਿਓ। ਕਿ ਦੁਨੀਆ ਦੇ ਲੋਕੋ ਪ੍ਰਮਾਤਮਾ ਬੜਾ ਦਿਆਲੂ ਹੈ। ਇੱਕ ਵਾਰ ਸਤਿਗੁਰਾਂ ਦੇ ਦਰਬਾਰ 'ਚ ਆਓ, ਸੱਚੇ ਮਨ ਦੇ ਨਾਲ ਪੇਸ਼ ਹੋ ਸਾਧ ਸੰਗਤ ਜੀ, ਜੋ ਗਲਤੀਆਂ ਕੀਤੀਆਂ ਨੇ ਭਾਈ ਉਹਦੀ ਮਾਫੀ ਮੰਗੋ, ਅੱਗੇ ਤੋਂ ਜੋ ਗੁਰੂ ਦੇ ਵਚਨ ਨੇ ਗੁਰੂ ਦੇ ਵਚਨ ਮੰਨੋ। ਉਹ ਪਰਮਪਿਤਾ ਪਰਮਾਤਮਾ ਬੜਾ ਦਿਆਲੂ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪ ਕਿਹਾ ਹੈ, ਕਹਿ ਰਵਿਦਾਸ ਪ੍ਰਭ ਤੁਮ ਦਿਆਲ ਹੋ ਅਬੰਧ ਮੁਕਤ ਕਾ ਕਰਿਓ। ਤੇ ਸਾਧ ਸੰਗਤ ਜੀ ਇੰਨਾ ਦਿਆਲੂ ਪ੍ਰਮਾਤਮਾ ਹੋਵੇ ਫਿਰ ਮੁਕਤੀ ਦੀ ਲੋੜ ਨਹੀਂ ਹੈ, ਫਿਰ ਮੰਗਣ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ ਬਿਨ ਬੋਲਿਆਂ ਸਭ ਕੁਝ ਜਾਣਦਾ, ਉਹਨੂੰ ਸਭ ਪਤਾ ਹੈ ਕਿ ਭਾਈ ਕਿਹੜੇ ਸੱਚੇ ਮਨ ਦੇ ਨੇ, ਕਿਹੜੇ ਦਿਖਾਵੇ ਵਾਲੇ ਨੇ।
ਤੇ ਸਾਧ ਸੰਗਤ ਜੀ ਦੂਰ ਵੀ ਨਹੀਂ ਹੈ ਸੁਣਨ ਵਾਲਾ। ਜਦੋਂ ਆਪਾਂ ਅਰਦਾਸ ਕਰਦੇ ਨਾ, ਆਪਾਂ ਸੋਚਦੇ ਹਾਂ ਪਤਾ ਨਹੀਂ ਕਾਸ਼ੀ ਬਨਾਰਸ ਅਰਦਾਸ ਜਾਏਗੀ ਜਾਂ ਕਿਸੇ ਡੇਰੇ 'ਚ ਅਰਦਾਸ ਜਾਏਗੀ, ਗੁਰੂ ਘਰ 'ਚ ਅਰਦਾਸ ਜਾਏਗੀ, ਪਹਾੜਾਂ 'ਚ ਜਾਏਗੀ। ਨਹੀਂ ਸਾਧ ਸੰਗਤ ਜੀ, ਉਹ ਅਰਦਾਸ ਸਾਡੇ ਅੰਦਰ ਹੀ ਜਾ ਰਹੀ ਹੈ। ਕਹਿ ਰਵਿਦਾਸ ਹਾਥ ਪੈਨੇ ਰਹਿ, ਜਿਹਨੂੰ ਅਰਦਾਸ ਕਰਨੀ ਉਹ ਸਾਡੇ ਅੰਦਰ ਹੀ ਬੈਠਾ ਹੈ। ਸੋ ਭਾਈ ਅੱਜ ਦਾ ਬੜਾ ਹੀ ਪਾਵਨ ਪਵਿੱਤਰ ਸ਼ਬਦ, ਅੱਜ ਸਤਿਗੁਰਾਂ ਨੇ ਸਾਨੂੰ ਇੱਕੋ ਹੀ ਗੱਲ ਸਮਝਾਈ ਹੈ ਕਿ ਭਾਈ ਇਸ ਸੰਸਾਰ 'ਚ ਰਹਿੰਦੇ ਕਰਦੇ ਅਨੇਕਾਂ ਗਲਤੀਆਂ ਸਾਡੇ ਤੋਂ ਹੋ ਜਾਂਦੀਆਂ ਨੇ, ਪਰ ਸਾਧ ਸੰਗਤ ਜੀ ਗਲਤੀ ਅਸੀਂ ਜਾਣਬੁੱਝ ਕੇ ਨਾ ਕਰੀਏ। ਇਹੀ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ ਕਿ ਭਾਈ ਮਾੜੇ ਕਰਮਾਂ ਤੋਂ ਬਚ ਕੇ ਰਹੀਏ, ਕਿਉਂਕਿ ਕਰਮਾਂ ਦੇ ਹਿਸਾਬ ਕਿਤਾਬ ਸਾਧ ਸੰਗਤ ਜੀ ਹੋਣਾ ਹੈ। ਜਿਹੜੇ ਕਰਮ ਕੀਤੇ ਨੇ ਸਾਡੇ ਸਾਹਮਣੇ ਆਣੇ ਨੇ, ਤੇ ਜੇ ਭਾਈ ਉਹ ਕਰਮ ਕੱਟਣੇ ਨੇ ਜੋ ਅਸੀਂ ਪਹਿਲਾਂ ਕਰੇ ਆਏ, ਇੱਕੋ ਇੱਕ ਰਸਤਾ ਸਤਿਗੁਰਾਂ ਨੇ ਦੱਸਿਆ, ਕਿਉਂਕਿ ਕੱਲ੍ਹ ਦਾ ਭਰੋਸਾ ਨਹੀਂ ਹੈ ਕਿਸੇ ਦਾ, ਕੋਈ ਰਵੇ ਕੋਈ ਨਾ ਰਵੇ, ਕਿਸੇ ਬੱਚੇ ਦਾ, ਜਵਾਨ ਦਾ, ਬਜ਼ੁਰਗ ਦਾ, ਕਿਸੇ ਦਾ ਭਰੋਸਾ ਨਹੀਂ ਹੈ। ਸੋ ਭਾਈ ਬੀਤੇ ਸਮੇਂ 'ਚ ਕੋਈ ਗਲਤੀ ਹੋਈ ਹੈ ਤਾਂ ਆਪਾਂ ਗੁਰੂਆਂ ਨੂੰ ਹੱਥ ਫੜਾ ਦਈਏ, ਤੇ ਜੇ ਕਿਤੇ ਗੁਰੂਆਂ ਨੇ ਸਾਡਾ ਹੱਥ ਫੜ ਲਿਆ ਸਾਧ ਸੰਗਤ ਜੀ, ਜੋ ਭੇ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਗਨਕਾ ਥੀ ਕਿਸ ਕਰਮਾ ਜੋਗ, ਪਰਪੁਰ ਸੰਸੋ ਰਮਤੀ ਭੋਗ। ਨਿਸਬਾਸਰ ਦੁਸਕਰਮ ਕਮਾਈ, RAM ਕਹਿਤ ਬੈਕੁੰਠ ਜਾਈ। ਸਾਧੂ ਕੀ ਜੋ ਲੇ ਓਟ, ਤੇਰੇ ਮਿਟੈ ਪਾਪ ਸਭ ਕੋਟ ਕੋਟ। ਸਾਰੇ ਪਾਪ ਮਾਫ ਕਰ ਦਿੰਦਾ ਸਾਧ ਸੰਗਤ ਜੀ, ਜੋ ਜਾਣੇ ਅਣਜਾਣੇ ਹੋਏ ਨੇ, ਪਰ ਕਰਦਾ ਉਹਨਾਂ ਦੇ ਹੈ ਜੋ ਵਾਅਦਾ ਕਰਦੇ ਨੇ ਕਿ ਗੁਰੂ ਜੀ ਜੋ ਤੁਸੀਂ ਕਹੋਗੇ ਅੱਜ ਤੋਂ ਬਾਅਦ ਉਹੀ ਹੋਏਗਾ। ਸੋ ਸਾਧ ਸੰਗਤ ਜੀ ਆਓ ਗੁਰਾਂ ਦੇ ਵਚਨ ਮੰਨੀਏ, ਵਚਨਾਂ ਤੇ ਹੀ ਭਗਤੀ ਟਿਕੀ ਹੋਈ ਹੈ। ਜੇ ਆਪਾਂ ਪੂਰੇ ਭਗਤ ਬਣਨਾ ਆ, ਪੂਰੇ ਪਰਫੈਕਟ ਗੁਰੂ ਦੇ ਬੱਚੇ ਬਣਨਾ, ਸਾਧ ਸੰਗਤ ਜੀ ਗੁਰਸਿੱਖ ਬਣਨਾ, ਗੁਰਮੁਖ ਬਣਨਾ, ਤਾਂ ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਜੇ ਪੂਰਾ ਹੋਣਾ ਤਾਂ ਭਾਈ ਗੁਰੂ ਦੇ ਵਚਨ ਮੰਨੀਏ। ਸੋ ਇੰਨੀ ਕੀ ਬੇਨਤੀ ਪ੍ਰਵਾਨ। ਸਮਾਜ ਬਹੁਤ ਜ਼ਿਆਦਾ ਹੋ ਚੁੱਕਿਆ ਸਾਧ ਸੰਗਤ ਜੀ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, Satnam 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 Sohang Satnam ਜੀ।